ਆਪਾਂ ਆਪਣੇ ਫੋਨ ਦੀ ਸਕਰੀਨ ਤੇ ਵਾਲਪੇਪਰ ਤਾਂ ਤਕਰੀਬਨ ਸਾਰੇ ਲਾਉਂਦੇ ਆ, ਤਾਂ ਵਾਲਪੇਪਰ ਦੇ ਕਈ ਘੈਂਟ ਘੈਂਟ ਫੀਚਰ ਆ ਜਿਹੜੇ ਤੁਸੀਂ ਕਦੇ ਵੀ ਨਹੀਂ ਵਰਤੇ ਹੋਣੇ। ਕਿਹੜੇ ਆ? ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਵਿੱਚ ਜਾਣ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਆ ਵਾਲਪੇਪਰ। ਮਤਲਬ ਸਰਚ ਵਾਲੀ ਆਪਸ਼ਨ ਤਕਰੀਬਨ ਸਾਰੇ ਦੇ ਹੁੰਦੇ, ਇੱਥੇ ਆਪਾਂ ਵਾਲਪੇਪਰ ਸਰਚ ਕਰਨਾ। ਜਦੋਂ ਇੱਥੇ ਨਾ ਵਾਲਪੇਪਰ ਹੈ ਨਾ ਸਟਾਈਲ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਂਦੀਆਂ, ਤੁਸੀਂ ਦੇਖ ਸਕਦੇ। ਆਪਾਂ ਇਹ ਕਰਨਾ ਚੇਂਜ ਵਾਲਪੇਪਰ 'ਤੇ ਜਾਣਾ। ਜਾਣ ਤੋਂ ਬਾਅਦ ਇੱਥੇ ਆਪਣੀ ਗੈਲਰੀ ਦੇ ਵਿੱਚੋਂ ਮੰਨ ਲਓ ਤੁਸੀਂ ਕੋਈ ਫੋਟੋ ਵੀ ਲੈ ਸਕਦੇ, ਜੇਕਰ ਨਹੀਂ ਲੈਣੀ ਹੈ ਤਾਂ ਇੱਥੇ ਤੁਸੀਂ ਜਿਹੜੀਆਂ ਫੋਟੋਆਂ ਮੈਂ ਪਹਿਲਾਂ ਸਿਲੈਕਟ ਕੀਤੀ, ਜਿਹੜੇ ਵਾਲਪੇਪਰ ਲਾਏ ਸੀ, ਜਿੱਦਾਂ ਹੁਣ ਮੰਨ ਲਓ ਮੈਂ ਆਹ ਫੋਟੋ ਲੈ ਲਈ ਹੈ। ਲੈਣ ਤੋਂ ਬਾਅਦ ਇੱਥੇ ਮੈਂ ਕਰਨਾ ਨੈਕਸਟ। ਨੈਕਸਟ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਉੱਪਰ ਟਾਈਮ ਵਾਲਾ ਆ ਗਿਆ ਨਾ ਸਿਸਟਮ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖਿਓ ਇੱਥੇ ਮੈਂ ਟਾਈਮ 'ਤੇ ਸਿਲੈਕਟ ਕਰਨਾ, ਤਾਂ ਮਤਲਬ ਇਹ ਵਾਲਾ ਯਾਰ ਟਾਈਮ ਦਾ ਫੀਚਰ ਬੜਾ ਘੈਂਟ ਲੱਗਾ ਮੈਨੂੰ। ਜਿੱਦਾਂ ਦੇਖਿਓ ਟਾਈਮ ਇੱਧਰ ਨੂੰ ਕਰੂੰਗੇ, ਇੱਦਾਂ ਆਪਣੇ ਆਪ ਇਨਸੈਟ ਹੋਈ ਜਾਣਾ ਹੈ ਇੱਦਾਂ। ਇਹ ਮਤਲਬ ਇਹਨੂੰ ਵੱਡਾ ਛੋਟਾ ਵੀ ਇੱਦਾਂ ਆਪਣੇ ਹਿਸਾਬ ਦੇ ਨਾਲ ਸਾਈਜ਼ ਕਰ ਸਕਦੇ। ਦੇਖੋ ਇੱਦਾਂ ਕਿੰਨਾ ਘੈਂਟ ਲੱਗਦਾ। ਅਤੇ ਇਹਦੇ ਨਾਲ ਨਾਲ ਆਪਾਂ ਟਾਈਮ 'ਤੇ ਜਿਹੜਾ ਲਾਇਆ ਲਾ, ਆਪਾਂ ਇੱਥੇ ਸਟਾਈਲ 'ਤੇ ਕਲਿੱਕ ਕਰਨਾ। ਸਟਾਈਲ 'ਤੇ ਇੱਥੋਂ ਬਹੁਤ ਸਾਰੇ ਆਪਾਂ ਬਦਲ ਸਕਦੇ। ਜੇਕਰ ਤੁਸੀਂ ਮਤਲਬ ਜਿੱਦਾਂ ਵੀ ਹੋ ਗਿਆ ਹੈ ਨਾ, ਇਹ ਵੀ ਲਾ ਸਕਦੇ ਆ ਅਤੇ ਇੱਦਾਂ ਵੀ ਲਾ ਸਕਦੇ ਅਤੇ ਇੱਦਾਂ ਘੈਂਟ ਘੈਂਟ ਲਾ ਸਕਦੇ। ਅਤੇ ਇੱਕ ਤੁਹਾਨੂੰ ਮੈਂ ਦੱਸਦਾ, ਇੱਥੇ ਤੁਸੀਂ ਥੱਲੇ ਦੇਖ ਸਕਦੇ ਸ਼ੋਅ ਵੈਦਰ ਇਨਫੋਰਮੇਸ਼ਨ, ਇੱਥੇ ਆਪਾਂ ਕਲਿੱਕ ਕਰਨਾ। ਮਤਲਬ ਤੁਹਾਡੇ ਜਿਹੜਾ ਟਾਈਮ ਲਾਇਆ, ਟਾਈਮ ਦੇ ਨਾਲ ਨਾਲ ਵੈਦਰ ਵੀ ਜਿਹੜਾ ਸ਼ੋਅ ਹੋਊਗਾ। ਜਿੱਦਾਂ ਮਤਲਬ ਨੋਰਮਲੀ ਇੱਥੇ ਆਪਾਂ ਕਰ ਦਿੱਤਾ। ਕਰਨ ਤੋਂ ਬਾਅਦ ਇੱਥੇ ਮਤਲਬ ਇੱਦਾਂ ਤੁਸੀਂ ਲਾ ਦੇਣਾ। ਲਾਉਣ ਤੋਂ ਬਾਅਦ ਹੁਣ ਤੁਹਾਨੂੰ ਮੈਂ ਸਕਰੀਨ ਬੰਦ ਕਰਕੇ, ਸਕਰੀਨ ਬੰਦ ਕਰਨ ਤੋਂ ਬਾਅਦ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ। ਜਿੱਦਾਂ ਤੁਸੀਂ ਦੇਖ ਸਕਦੇ, ਦੇਖੋ ਮਤਲਬ ਕਿੰਨਾ ਘੈਂਟ ਲੱਗਦਾ ਨਾ, ਟਾਈਮ ਵੀ ਇੱਦਾਂ ਕਿੰਨਾ ਸੈੱਟ ਲੱਗਦਾ, ਉੱਪਰ ਇੱਥੇ ਵੈਦਰ ਵੀ ਨਾਲ ਸ਼ੋਅ ਹੁੰਦਾ। ਤਾਂ ਵਾਲਪੇਪਰ ਤੁਸੀਂ ਜਿਹੜਾ ਮਰਜ਼ੀ ਲਾ ਸਕਦੇ, ਇੱਦਾਂ ਤੁਸੀਂ ਕਰ ਸਕਦੇ ਆ। ਤਾਂ ਕਿਹੜੇ ਕਿਹੜੇ ਵੀਰਾਂ ਨੇ ਇਹ ਵਾਲਪੇਪਰ ਇੱਦਾਂ ਲਾਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।